ਜਿਵੇਂ ਭਗਤ ਕਬੀਰ ਸਾਹਿਬ ਜੀ ਕੱਪੜਾ ਬੁਣਦੇ ਐ, ਤਾਣਾ ਬੁਣਦੇ ਐ, ਤੇ ਉਹ ਤਾਣਾ ਬੁਣਦੇ ਬੁਣਦੇ ਉਸ ਪ੍ਰਮਾਤਮਾ ਦੀ ਭਗਤੀ ਵਿੱਚ ਲੱਗ ਜਾਂਦੇ ਐ। ਤਾਨਣਾ ਬੁਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਸਤਿਗੁਰੂ ਕਹਿੰਦੇ ਨਾ, ਬੁਣਨਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਕਬੀਰ ਸਾਹਿਬ ਜੀ ਜਿੱਥੇ ਤਾਣਾ ਬੁਣਦੇ ਨੇ, ਕੱਪੜਾ ਸੀਂਦੇ ਨੇ, ਉੱਥੇ ਕਬੀਰ ਸਾਹਿਬ ਬਹੁਤਾ ਸਮਾਂ ਉਸ ਪ੍ਰਮਾਤਮਾ ਦੀ ਬੰਦਗੀ ਵਿੱਚ ਲਗਾ ਦਿੰਦੇ ਹੈ। ਬਹੁਤਾ ਸਮਾਂ ਉਸ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਹੀ ਸਮਾਂ ਬਤੀਤ ਕਰਦੇ ਹੈ। ਇੱਕ ਦਿਨ ਮਾਂ ਨੇ ਭਗਤ ਕਬੀਰ ਸਾਹਿਬ ਜੀ ਦੇ ਮਾਤਾ ਜੀ ਭਗਤ ਕਬੀਰ ਸਾਹਿਬ ਨੂੰ ਕਹਿੰਦੇ ਨੇ, ਕਬੀਰਾ ਦੇਖ ਪੁੱਤ, ਬੱਚੇ ਵੱਡੇ ਹੋ ਗਏ ਐ, ਸਿਆਣੇ ਹੋ ਗਏ ਐ, ਵਿਆਹੁਣ ਯੋਗ ਹੋ ਗਏ ਐ। ਜਿੱਥੇ ਤੂੰ ਬਹੁਤਾ ਸਮਾਂ ਹੁਣ ਭਗਤੀ ਕਰਦਾ ਨਾ, ਉਹੀ ਸਮਾਂ ਹੁਣ ਕੰਮ ਦੇ ਵਿੱਚ ਲਾਇਆ ਕਰ, ਤਾਂ ਕਿ ਆਪਾਂ ਬੱਚਿਆਂ ਦੇ ਕਾਰਜ ਵੀ ਤੇ ਕਰਨੇ ਆ ਨਾ, ਬੱਚਿਆਂ ਦੇ ਕਾਰਜ ਇਹ ਵੀ ਕਰਨੇ ਨੇ। ਤਾਂ ਕਬੀਰ ਸਾਹਿਬ ਕਹਿੰਦੇ ਨੇ, ਮਾਂ ਤੂੰ ਫਿਕਰ ਨਾ ਕਰ, ਉਸ ਪਰਮਾਤਮਾ ਨੂੰ ਫਿਕਰ ਹੈ। ਤੇ ਕਬੀਰ ਸਾਹਿਬ ਦੇ ਮਾਤਾ ਜੀ ਕਹਿੰਦੇ ਨੇ, ਹਮਾਰੇ ਕੁਲ ਕੌਣੇ ਰਾਮ ਕਹਿਓ। ਕਹਿੰਦੇ ਪੁੱਤਰਾ, ਸਾਡੀ ਕੁੱਲ ਵਿੱਚ ਅੱਜ ਤੱਕ ਕਿਸੇ ਨੇ ਰਾਮ ਨੂੰ, ਰੱਬ ਨੂੰ ਧਿਆਇਆ ਨਹੀਂ ਆ, ਤੇ ਤੂੰ ਨਵਾਂ ਹੀ ਰਾਹ ਫੜ ਲਿਆ, ਤੂੰ ਰੱਬ ਨੂੰ ਧਿਆਉਣ ਲੱਗ ਗਿਆ। ਜਿਹੜੇ ਸਮੇਂ ਦੇ ਵਿੱਚ ਤੂੰ ਰੱਬ ਦੀ ਪੂਜਾ ਕਰਦਾ ਹੈ, ਬੰਦਗੀ ਕਰਦਾ, ਉਹੀ ਤੂੰ ਕੰਮ ਕਰਿਆ ਕਰ, ਤੂੰ ਰੱਬ ਤੋਂ ਕੀ ਲੈਣਾ? ਛੱਡ ਦੇ ਖਹਿੜਾ ਰੱਬ ਦਾ। ਤੇ ਭਗਤ ਕਬੀਰ ਸਾਹਿਬ ਦੀ ਮਾਤਾ ਕਹਿੰਦੀ, ਜਬ ਕੀ ਮਾਲਾ ਲਈ ਨਪੁੱਤੇ ਤਬ ਤੇ ਸੁਖ ਨਾ ਭਇਓ। ਕਹਿੰਦੇ ਕਬੀਰ ਸਾਹਿਬ ਨੇ ਜਦੋਂ ਦੀ ਮਾਲਾ ਫੜੀ ਹੈ, ਉਦੋਂ ਦੇ ਸਾਡੇ ਘਰ ਸੁੱਖ ਹੀ ਕਦੇ ਨਹੀਂ ਆਇਆ, ਕਦੇ ਸਾਨੂੰ ਸੁੱਖ ਨਹੀਂ ਮਿਲਿਆ ਜਦੋਂ ਦੀ ਇਹਨੇ ਮਾਲਾ ਫੜੀ ਹੈ, ਜਦੋਂ ਦੀ ਇਹ ਨਾਮ ਜਪਣ ਲੱਗਿਆ। ਤੇ ਭਗਤ ਕਬੀਰ ਸਾਹਿਬ ਦੀ ਮਾਤਾ ਜੀ ਕਹਿੰਦੇ ਨੇ, ਸੁਣੋ ਜਠਾਣੀ ਸੁਣੋ ਦਰਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ। ਇਹ ਮੇਰਾ ਭਗਤ ਕਬੀਰ ਮਰ ਕਿਉਂ ਨਾ ਗਿਆ? ਇਹ ਤੇ ਕੰਮ ਹੀ ਨਹੀਂ ਕਰਦਾ, ਮੇਰੀ ਗੱਲ ਹੀ ਨਹੀਂ ਸੁਣਦਾ, ਮੇਰੀ ਗੱਲ ਹੀ ਨਹੀਂ ਮੰਨਦਾ, ਮੇਰੇ ਕਹਿਣੇ ਵਿੱਚ ਨਹੀਂ ਆ, ਹਮੇਸ਼ਾ ਰੱਬ ਰੱਬ ਕਰਦਾ ਰਹਿੰਦਾ। ਤੇ ਭਗਤ ਕਬੀਰ ਸਾਹਿਬ ਜੀ ਸੁਣ ਰਹੇ ਨੇ, ਬੜੇ ਪਿਆਰ ਦੇ ਨਾਲ, ਕੁਝ ਨਹੀਂ ਬੋਲਦੇ, ਕਿਉਂਕਿ ਭਗਤ ਕਬੀਰ ਸਾਹਿਬ ਨੂੰ ਪਤਾ ਵੀ ਮੇਰੀ ਮਾਂ, ਤੇ ਮਾਂ ਪਿਓ ਹਮੇਸ਼ਾ ਬੱਚਿਆਂ ਨੂੰ ਝਿੜਕਦਾ ਹੁੰਦਾ, ਕੋਈ ਗੱਲ ਨਹੀਂ ਆ। ਫਿਰ ਗਲਵੱਕੜੀ ਵਿੱਚ ਲੈ ਕੇ ਭਗਤ ਕਬੀਰ ਸਾਹਿਬ ਦੇ ਮਾਤਾ ਜੀ ਕਹਿੰਦੇ, ਕਬੀਰ ਦੇਖ ਤੇਰੀ ਕਮਾਲੀ ਧੀ ਵਿਆਹੁਣ ਯੋਗ ਹੋ ਗਈ ਹੈ, ਕੋਈ ਚੰਗਾ ਵਰ ਲੱਭ, ਕੋਈ ਸੋਹਣਾ ਘਰ ਪਰਿਵਾਰ ਲੱਭ ਤੇ ਆਪਾਂ ਤੇਰੀ ਧੀ ਦਾ ਵਿਆਹ ਕਰ ਦਈਏ। ਚਲੋ ਕਬੀਰ ਸਾਹਿਬ ਨੇ ਇੱਕ ਸੋਹਣਾ ਪਰਿਵਾਰ ਲੜਕਾ ਲੱਭਿਆ, ਰਿਸ਼ਤਾ ਤੈਅ ਹੋ ਗਿਆ। ਬਰਾਤ ਦਾ ਦਿਨ ਬਣਤਾ ਵੀ ਕਿਸ ਦਿਨ ਬਰਾਤ ਲੈ ਕੇ ਆਇਓ, ਸਭ ਕੁਝ ਹੀ ਤੈਅ ਹੋ ਗਿਆ, ਸਮਾਂ ਬਣਤਾ। ਹੁਣ ਭਗਤ ਕਬੀਰ ਸਾਹਿਬ ਜੀ ਦੇ ਮਾਤਾ ਜੀ ਕਬੀਰ ਸਾਹਿਬ ਨੂੰ ਕਹਿੰਦੇ ਆ, ਕਬੀਰ ਦੇਖ ਹੁਣ ਤੇਰੀ ਧੀ ਦਾ ਰਿਸ਼ਤਾ ਵੀ ਹੋ ਗਿਆ, ਘਰ ਮਿਲ ਗਿਆ, ਬਰਾਤ ਦਾ ਦਿਨ ਬਣਤਾ ਹੈ, ਇਸ ਲਈ ਹੁਣ ਆਪਾਂ ਨੂੰ ਪੈਸਿਆਂ ਦੀ ਲੋੜ ਹੈ। ਤੂੰ ਇੰਜ ਕਰ, ਥੋੜੇ ਦਿਨ ਰਹਿ ਗਏ ਆ ਬਰਾਤ ਦੇ ਵਿੱਚ, ਤੇ ਆ ਮੈਂ ਖੱਦਰ ਦਾ ਕੱਪੜਾ ਥਾਨ ਲੁਕੋ ਕੇ ਰੱਖਿਆ ਸੀ, ਤੇ ਤੂੰ ਇਹ ਥਾਨ ਲੈ ਜਾ, ਬਾਜ਼ਾਰ ਦੇ ਵਿੱਚ ਇਹਨੂੰ ਵੇਚ ਕੇ ਆਈ, ਕੁਝ ਸੌਦਾ ਪਤਾ ਲੈ ਆਈ, ਕੁਝ ਧੀ ਦੇ ਕੱਪੜੇ ਲੈ ਆਈ, ਕੁਝ ਆਪਣੇ ਪੁੱਤ ਕਮਾਲੂ ਦੇ ਕੱਪੜੇ ਲੈ ਆਈ, ਤੇ ਦੇਖ ਤੇਰੇ ਵੀ ਪੁਰਾਣਾ ਜਾਂ ਖੱਦਰ ਦਾ ਚੋਲਾ ਪਾਇਆ, ਤੇ ਧੀ ਦੇ ਵਿਆਹ ਵਿੱਚ ਇਹ ਕੱਪੜੇ ਨਹੀਂ ਪਾਉਣੇ, ਤੇ ਇਹ ਬੁਰੇ ਲੱਗਣਗੇ। ਤੂੰ ਸੋਹਣੀ ਪੁਸ਼ਾਕ ਲੈ ਕੇ ਆਈ, ਸੋਹਣੀ ਪੁਸ਼ਾਕ। ਕਬੀਰ ਸਾਹਿਬ ਜੀ ਆਪਣੀ ਮਾਤਾ ਨੂੰ ਕਹਿੰਦੇ ਵੀ ਠੀਕ ਹੈ ਮਾਤਾ ਜੀ। ਕਬੀਰ ਸਾਹਿਬ ਜੀ ਥਾਨ ਲੈ ਕੇ ਖੱਦਰ ਦੇ ਕੱਪੜੇ ਦਾ ਬਾਜ਼ਾਰ ਵਿੱਚ ਚਲੇ ਗਏ।
ਤੇ ਇੱਕ ਮਹਾਤਮਾ ਬਾਜ਼ਾਰ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਘਰ ਪੁੱਛਦੇ ਫਿਰਦੇ ਹੈ, ਕਬੀਰ ਸਾਹਿਬ ਦਾ ਘਰ ਕਿੱਥੇ ਹੈ? ਕਬੀਰ ਸਾਹਿਬ ਦਾ ਘਰ ਕਿੱਥੇ ਹੈ? ਕਬੀਰ ਸਾਹਿਬ ਦੇਖ ਰਹੇ ਨੇ ਤੇ ਆਖਰ ਉਹ ਮਹਾਤਮਾ, ਉਹ ਸਾਧੂ ਕਬੀਰ ਸਾਹਿਬ ਨੂੰ ਹੀ ਪੁੱਛ ਲੈਂਦੇ ਆ, ਜੀ ਅਸੀਂ ਕਬੀਰ ਸਾਹਿਬ ਦੇ ਘਰ ਜਾਣਾ, ਜੇ ਤੁਹਾਨੂੰ ਉਹਨਾਂ ਦਾ ਘਰ ਦਾ ਪਤਾ ਤੇ ਸਾਨੂੰ ਦੱਸ ਦਿਓ। ਕਬੀਰ ਸਾਹਿਬ ਜੀ ਕਹਿੰਦੇ, ਮਹਾਤਮਾ ਜੀ, ਕਬੀਰ ਸਾਹਿਬ ਦੇ ਘਰ ਕਿਉਂ ਜਾਣਾ, ਉਹਨਾਂ ਤਾਈਂ ਕੀ ਕੰਮ ਹੈ? ਤੋ ਮਹਾਤਮਾ ਕਹਿੰਦਾ, ਜੀ ਅਸੀਂ ਸੁਣਿਆ ਵੀ ਜੋ ਵੀ ਮਹਾਤਮਾ, ਸਾਧੂ, ਫਕੀਰ, ਗਰੀਬ, ਗੁਰਬਾ ਕੋਈ ਵੀ ਕਬੀਰ ਸਾਹਿਬ ਦੇ ਘਰ ਚਲਾ ਜਾਏ, ਢਿੱਡ ਤੋਂ ਭੁੱਖਾ ਹੋਵੇ ਤੇ ਉਹਨੂੰ ਉਹ ਪ੍ਰਸ਼ਾਦਾ ਰੋਟੀ ਖਵਾ ਦਿੰਦਾ, ਤਨ ਤੋਂ ਨੰਗਾ ਹੋਏ ਤੇ ਉਹ ਕੱਪੜੇ ਦੇ ਦਿੰਦਾ, ਜੋ ਮੰਗੀਏ ਉਹ ਦੇ ਦਿੰਦਾ। ਤੇ ਮੈਨੂੰ ਕੱਪੜੇ ਦੀ ਲੋੜ ਆ, ਕਿਉਂਕਿ ਅੰਤਾਂ ਦੀ ਠੰਡ ਪੈ ਰਹੀ ਹੈ, ਤਨ ਠਰੂ ਠਰੂ ਕਰਦਾ ਹੈ, ਤੇ ਮੈਂ ਕਬੀਰ ਸਾਹਿਬ ਦੇ ਘਰੋਂ ਕੱਪੜਾ ਲੈ ਕੇ ਆਉਣਾ ਹੈ। ਕਬੀਰ ਸਾਹਿਬ ਕਹਿੰਦੇ, ਜੀ ਕਬੀਰ ਦੇ ਘਰੇ ਜਾਣ ਦੀ ਲੋੜ ਨਹੀਂ, ਤੁਸੀਂ ਇੱਥੋਂ ਹੀ ਕੱਪੜਾ ਲੈ ਲਓ। ਕਬੀਰ ਸਾਹਿਬ ਨੇ ਆਪਣੇ ਥਾਨ ਵਿੱਚੋਂ ਜੋ ਬਾਜ਼ਾਰ ਦੇ ਵਿੱਚ ਵੇਚਣ ਆਏ ਸੀ, ਉਹਦੇ ਵਿੱਚੋਂ ਲੋੜ ਅਨੁਸਾਰ ਕੱਪੜਾ ਪਾੜ ਕੇ ਨਾ ਮਹਾਤਮਾ ਨੂੰ ਦਿੱਤਾ। ਮਹਾਤਮਾ ਦੇ ਚਿਹਰੇ ਵੱਲ ਤੱਕ, ਮਹਾਤਮਾ ਦੀ ਬੋਲ ਬਾਣੀ ਵੱਲ ਦੇਖ ਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਵੀ ਇਹ ਕੋਈ ਆਮ ਫਕੀਰ ਨਹੀਂ, ਇਹ ਤੇ ਕੋਈ ਰੱਬੀ ਅਵਤਾਰ ਲੱਗਦੀ ਹੈ। ਤੇਰੇ ਦਾ ਨੂਰ ਤੇ ਜ਼ਬਾਨ ਦੇ ਸ਼ਬਦ ਬੋਲ ਦੱਸਦੇ ਨੇ ਵੀ ਇਹ ਕੋਈ ਮਹਾਤਮਾ ਹੈ, ਕੋਈ ਰੱਬੀ ਫਕੀਰ ਹੈ। ਤੇ ਉਹ ਮਹਾਤਮਾ ਕਬੀਰ ਸਾਹਿਬ ਨੂੰ ਕਹਿੰਦਾ ਕਿ ਜੀ ਮੈਨੂੰ ਤੁਸੀਂ ਕਬੀਰ ਦਾ ਘਰ ਹੀ ਦੱਸ ਦਿਓ। ਕਬੀਰ ਸਾਹਿਬ ਕਹਿੰਦੇ, ਜੀ ਹੁਣ ਘਰ ਤੋਂ ਕੀ ਲੈਣਾ, ਤੁਹਾਨੂੰ ਕੱਪੜਾ ਮਿਲ ਗਿਆ। ਉਹ ਕਹਿੰਦੇ, ਨਾ ਨਾ, ਇੰਨੇ ਕੱਪੜੇ ਦੇ ਨਾਲ ਮੇਰਾ ਨਹੀਂ ਸਰਨਾ, ਇੰਨੇ ਕੱਪੜੇ ਦੇ ਨਾਲ ਮੇਰਾ ਪੂਰਾ ਨਹੀਂ ਪੈਣਾ, ਜੇ ਤੂੰ ਆਹ ਸਾਰਾ ਥਾਨ ਮੈਨੂੰ ਦੇ ਦੇਵੇਂ ਫਿਰ ਮੇਰਾ ਸਰ ਸਕਦਾ, ਫਿਰ ਮੈਂ ਸਾਰ ਲਵਾਂਗਾ ਥਾਨ, ਜੇ ਤੂੰ ਮੈਨੂੰ ਸਾਰਾ ਹੀ ਦੇ ਦੇ।
ਕਬੀਰ ਸਾਹਿਬ ਨੇ ਸੋਚਿਆ ਨਹੀਂ ਵੀ ਮੇਰੀ ਮਾਂ ਨੇ ਮੈਨੂੰ ਇਹ ਵੇਚਣ ਵਾਸਤੇ ਬਾਜ਼ਾਰ ਵਿੱਚ ਭੇਜਿਆ ਵੀ ਇਹ ਵੇਚ ਕੇ ਕੁਝ ਪੈਸੇ ਖੱਟ ਕੇ, ਪੈਸੇ ਦੀ ਵਟਕ ਕਰਕੇ ਕੁਝ ਸੌਦਾ ਲਿਆਈ, ਕੁਝ ਧੀ ਦੇ ਕੱਪੜੇ ਲਿਆਈ ਤੇ ਕੁਝ ਪੁੱਤ ਦੇ ਕੱਪੜੇ ਲਿਆਈ ਤੇ ਆਪਣੇ ਵਾਸਤੇ ਸੋਹਣੀ ਪੁਸ਼ਾਕ ਲਿਆਈ। ਕਬੀਰ ਸਾਹਿਬ ਨੇ ਉਹ ਸਾਰਾ ਖੱਦਰ ਦਾ ਥਾਨ ਇੱਕ ਮਹਾਤਮਾ ਨੂੰ ਦਿੱਤਾ। ਹੱਥ ਵਿੱਚ ਕੁਝ ਨਹੀਂ ਆਇਆ, ਖਾਲੀ ਹੱਥ, ਕੋਈ ਕਮਾਈ ਨਹੀਂ ਆ। ਭਗਤ ਕਬੀਰ ਸਾਹਿਬ ਮਨ ਹੀ ਮਨ ਸੋਚਦੇ ਐ, ਹੇ ਅਕਾਲ ਪੁਰਖ ਪਰਮਾਤਮਾ ਜੀਓ, ਮੈਂ ਤੇ ਆਪਣੀ ਧੀ ਦੇ ਕਾਰਜ ਵਾਸਤੇ ਨਾ ਇਹ ਖੱਦਰ ਦਾ ਕੱਪੜਾ, ਇਹ ਥਾਨ ਵੇਚਣ ਵਾਸਤੇ ਆਇਆ ਸਾਂ, ਪਰ ਤੇਰਾ ਹੀ ਰੱਬ ਦਾ ਪਿਆਰਾ ਇਸ ਬਾਜ਼ਾਰ ਵਿੱਚ ਮਿਲ ਗਿਆ ਤੇ ਮੈਥੋਂ ਜਵਾਬ ਨਹੀਂ ਦੇ ਹੋਇਆ, ਕਿਉਂਕਿ ਨਾ ਤੇ ਮੈਂ ਕਿਸੇ ਭੁੱਖੇ ਨੂੰ ਦੇਖ ਸਕਦਾ, ਨਾ ਮੈਂ ਕਿਸੇ ਤਨ ਤੋਂ ਨੰਗੇ ਨੂੰ ਦੇਖ ਸਕਦਾ। ਪਾਤਸ਼ਾਹ, ਇਹ ਤੇਰੀ ਹੀ ਬਖਸ਼ਿਸ਼ ਹੈ ਤੇ ਹੁਣ ਕਿਰਪਾ ਕਰਿਓ, ਮੇਰੀ ਵੀ ਲਾਜ ਰੱਖ ਲਿਓ। ਭਗਤ ਕਬੀਰ ਸਾਹਿਬ ਜੀ ਹੁਣ ਨਾ ਤੇ ਘਰ ਜਾਣ ਨੂੰ ਤਿਆਰ ਹੈ, ਕਿਉਂਕਿ ਪਤਾ ਕਬੀਰ ਸਾਹਿਬ ਨੂੰ ਜੇ ਘਰ ਗਏ ਤੇ ਮਾਂ ਲੜੂਗੀ, ਮਾਂ ਝਿੜਕਾਂ ਦੇਵੇਗੀ। ਭਗਤ ਕਬੀਰ ਸਾਹਿਬ ਜੀ ਗੰਗਾ ਦੇ ਕਿਨਾਰੇ ਤੇ ਜਾ ਕੇ ਬਹਿ ਗਏ। ਇੱਕ ਦਿਨ ਲੰਘ ਗਿਆ, ਦੂਜਾ ਦਿਨ ਵੀ ਲੰਘਿਆ। ਭਗਤ ਕਬੀਰ ਸਾਹਿਬ ਜੀ ਗੰਗਾ ਦੇ ਕਿਨਾਰੇ ਤੇ ਬੈਠੇ ਆ ਤੇ ਇੱਧਰ ਰੱਬ ਉਹ ਪ੍ਰਮਾਤਮਾ ਭਗਤ ਕਬੀਰ ਦਾ ਅਵਤਾਰ ਧਾਰ ਕੇ ਨਾ ਭਗਤ ਕਬੀਰ ਬਣ ਕੇ ਗੱਡੇ ਭਰ ਕੇ ਸਮਾਨ ਦੇ, ਸਾਜੋ ਸਮਾਨ ਦੇ ਲੈ ਕੇ ਆਇਆ। ਮਾਂ ਬੂਹਾ ਖੋਲ, ਮੈਂ ਆ ਗਿਆ ਹਾਂ। ਜਦੋਂ ਮਾਂ ਨੇ ਬੂਹਾ ਖੋਲ੍ਹਿਆ, ਦੇਖਿਆ ਵੀ ਗੱਡੇ ਭਰ ਕੇ ਸਮਾਨ ਦੇ ਆ ਗਏ। ਦੇਖ ਮਾਂ, ਸਾਰਾ ਵਿਆਹ ਦਾ ਸਮਾਨ ਆ ਗਿਆ ਧੀ ਦਾ, ਦੇਖ ਲੈ ਕੋਈ ਘਾਟ ਤੇ ਨਹੀਂ ਰਹਿ ਗਈ। ਭਗਤ ਕਬੀਰ ਸਾਹਿਬ ਦੇ ਮਾਤਾ ਜੀ ਹੈਰਾਨ ਨੇ ਵੀ ਇੱਕ ਥਾਨ ਖੱਦਰ ਦਾ ਵੇਚਿਆ ਤੇ ਇੰਨਾ ਸਾਜੋ ਸਮਾਨ ਗੱਡੇ ਭਰ ਕੇ ਆ ਗਏ। ਉਹ ਭਗਤ ਕਬੀਰ ਸਾਹਿਬ ਨੂੰ ਪੁੱਛਦੀ ਹੈ, ਕਬੀਰਾ ਪੁੱਤ, ਇੰਨਾ ਸਾਜੋ ਸਮਾਨ ਕਿੱਥੋਂ ਆਇਆ? ਮਾਂ, ਜੋ ਤੂੰ ਖੱਦਰ ਦਾ ਕੱਪੜਾ ਦਿੱਤਾ ਸੀ ਉਹ ਬਹੁਤੇ ਭਾਅ ਦੇ ਵਿੱਚ ਵਿਕਿਆ, ਬਹੁਤਾ ਮੁੱਲ ਮਿਲਿਆ ਉਹਦਾ। ਇੱਕ ਸ਼ਾਹੂਕਾਰ ਨੇ ਖਰੀਦ ਲਿਆ।
ਤੇ ਉਹਨੇ ਉਸ ਖੱਦਰ ਦੇ ਕੱਪੜੇ ਦੀ, ਉਸ ਥਾਨ ਦੀ ਦੁੱਗਣੀ ਕੀਮਤ ਦਿੱਤੀ ਹੈ। ਮਾਂ ਹੈਰਾਨ ਹੈ ਵੀ ਉਹ ਸਾਨੂੰ ਤੇ ਸਾਰੀ ਉਮਰ ਲੰਘ ਗਈ, ਸਾਨੂੰ ਤੇ ਅੱਜ ਤੱਕ ਕੋਈ ਇਹੋ ਜਿਹਾ ਸ਼ਾਹੂਕਾਰ ਨਹੀਂ ਮਿਲਿਆ ਜਿਹੜਾ ਖੱਦਰ ਦੇ ਕੱਪੜੇ ਦੀ ਦੁੱਗਣੀ ਕੀਮਤ ਦੇ ਦੇਵੇ। ਮਾਂ ਆ ਦੇਖ ਮੇਰੀ ਧੀ ਕਮਾਲੀ ਦੇ ਕੱਪੜੇ ਤੇਰੀ ਪੋਤੀ ਦੇ ਸੋਹਣੇ ਨੇ। ਮਾਂ ਨੇ ਕਿਹਾ ਸੋਹਣੇ ਆ, ਆ ਦੇਖ ਤੇਰੇ ਪੋਤੇ ਕਮਾਲੂ ਦੇ ਕੱਪੜੇ ਚੰਗੇ ਨੇ? ਹਾਂ ਚੰਗੇ ਐ। ਦੇਖ ਆ ਤੇਰੇ ਹੁਣ ਪੁੱਤ ਦੇ ਕੱਪੜੇ, ਕਬੀਰ ਦੇ ਕੱਪੜੇ, ਪੁਸ਼ਾਕ ਸੋਹਣੀ ਆ ਨਾ। ਜਦੋਂ ਮਾਂ ਨੇ ਪੁਸ਼ਾਕ ਦੇਖੀ ਨਾ, ਤੇ ਉਹ ਪੁਸ਼ਾਕ ਰਾਜੇ ਮਹਾਰਾਜਿਆਂ ਦੇ ਪਾਉਣ ਵਾਲੀ ਹੈ। ਮਾਂ ਹੈਰਾਨ ਆ ਵੀ ਤੇ ਰਾਜੇ ਮਹਾਰਾਜਿਆਂ ਦੇ ਪਾਉਣ ਵਾਲੀ ਪੁਸ਼ਾਕ ਆ, ਬੜੀ ਮਹਿੰਗੀ ਹੋਏਗੀ, ਕੀਮਤ ਬੜੀ ਹੋਣੀ ਹੈ। ਮਾਂ ਕੁਝ ਨਹੀਂ ਬੋਲਦੀ। ਇਧਰ ਸਾਰੀਆਂ ਤਿਆਰੀਆਂ ਹੋ ਗਈਆਂ ਵਿਆਹ ਦੀਆਂ, ਸਾਰੀਆਂ ਤਿਆਰੀਆਂ। ਭਗਤ ਕਬੀਰ ਸਾਹਿਬ ਜੀ ਦੀ ਧੀ ਦਾ ਵਿਆਹ ਸ਼ੁਰੂ ਹੋਇਆ। ਕਈ ਪ੍ਰਕਾਰ ਦੀਆਂ ਮਠਿਆਈਆਂ ਬਣੀਆਂ, ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਆਏ ਤੇ ਜਿਸ ਦਿਨ ਬਰਾਤ ਨੇ ਆਉਣਾ ਸੀ ਉਹ ਬਰਾਤ ਵਾਲਾ ਦਿਨ ਵੀ ਆ ਗਿਆ। ਬਰਾਤ ਢੁੱਕ ਗਈ। ਭਗਤ ਕਬੀਰ ਸਾਹਿਬ ਸਭ ਨੂੰ ਜੀਉ ਆਇਆਂ ਕਹਿੰਦੇ ਨੇ। ਆਨੰਦ ਕਾਰਜ ਦੀ ਰਸਮ ਅਦਾ ਹੋਈ ਤੇ ਬਰਾਤ ਨੂੰ ਪ੍ਰਸ਼ਾਦਾ ਛਕਾਈ ਜਾਂਦੇ ਆ। ਭਗਤ ਕਬੀਰ ਸਾਹਿਬ ਜੀ ਜੂਠੇ ਪੱਤਲ ਬਰਾਤੀਆਂ ਦੇ ਚੁੱਕ ਰਹੇ ਨੇ ਤੇ ਮਾਂ ਦੇਖ ਕੇ ਹੈਰਾਨ। ਮਾਂ ਨੇ ਦਵਾ ਦਵ ਭਗਤ ਕਬੀਰ ਦੀ ਬਾਂਹ ਫੜ ਲਈ ਵੀ ਕਬੀਰਾ ਪੁੱਤ, ਇਹ ਕੀ ਕਰਦਾ ਹੈ, ਜੂਠੇ ਪੱਤਲ ਚੁੱਕ ਰਿਹਾ? ਮਾਂ ਮੇਰਾ ਜੀ ਕਰਦਾ ਮੈਂ ਰੱਜ ਕੇ ਸੇਵਾ ਕਰਾਂ। ਪੋਤੇ ਤੇਰਾ ਕੰਮ ਨਹੀਂ ਜੂਠੇ ਪੱਤਲ ਚੁੱਕਣਾ। ਮਾਂ ਕੁਝ ਨਹੀਂ ਹੁੰਦਾ, ਮੈਨੂੰ ਚੁੱਕਣ ਦੇ। ਦੇਖੋ ਉਹ ਪ੍ਰਮਾਤਮਾ ਕਬੀਰ ਦਾ ਰੂਪ ਧਾਰ ਕੇ ਕਬੀਰ ਦੀ ਧੀ ਦਾ ਕਾਰਜ ਕਰਨ ਵਾਸਤੇ ਆਪ ਪਿਤਾ ਬਣ ਕੇ ਪਹੁੰਚ ਗਿਆ। ਆਖੋ ਸਤਨਾਮ ਸ਼੍ਰੀ। ਆਪ ਪਿਤਾ ਦਾ ਰੂਪ ਧਾਰ ਕੇ ਕਬੀਰ ਬਣ ਕੇ ਕਬੀਰ ਦੇ ਘਰ ਆਇਆ। ਆਪ ਪ੍ਰਮਾਤਮਾ ਕਬੀਰ ਸਾਹਿਬ ਤੇ ਗੰਗਾ ਦੇ ਘਾਟ, ਗੰਗਾ ਦੇ ਕਿਨਾਰੇ ਗੋਡਿਆਂ 'ਚ ਸਿਰ ਲੈ ਕੇ ਬੈਠੇ ਆ ਵੀ ਪਤਾ ਨਹੀਂ ਕੀ ਬਣੇਗਾ। ਰੱਬ ਨੂੰ ਚੇਤੇ ਕਰ ਰਹੇ ਆ, ਰੱਬ ਨੂੰ, ਤੇ ਨਾਲੇ ਕਹਿ ਰਿਹਾ ਹੈ, ਹੇ ਰੱਬਾ, ਮੈਂ ਲੋਕਾਂ ਨੂੰ ਮੱਤ ਦਿੰਦਾ ਸਾਂ ਵੀ ਜਿਹੜੇ ਜਿਹੜੇ ਰੱਬ ਨੂੰ ਸਿਮਰਦੇ ਆ ਨਾ, ਰੱਬ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ। ਪਰ ਹੇ ਪ੍ਰਮਾਤਮਾ, ਇਹ ਨਾ ਹੋਵੇ ਲੋਕਾਂ ਦਾ ਵਿਸ਼ਵਾਸ ਬਣਿਆ ਟੁੱਟ ਜਾਵੇ।
ਤੇ ਲੋਕ ਮੈਨੂੰ ਤਾਨੇ ਮਾਰਨ, ਤੂੰ ਤੇ ਕਹਿੰਦਾ ਸੀ ਰੱਬ ਸਾਰੇ ਕਾਰਜ ਸਵਾਰ ਦਿੰਦਾ, ਤੂੰ ਤੇ ਸਾਰਿਆਂ ਨਾਲੋਂ ਜ਼ਿਆਦਾ ਸਿਮਰਦਾ ਰੱਬ ਨੂੰ, ਤੇਰੀ ਧੀ ਦਾ ਕਾਰਜ ਤੇ ਰੱਬ ਨੇ ਸਵਾਰਿਆ ਨਹੀਂ। ਸੋਚਦਾ ਹੈ ਗੰਗਾ ਦੇ ਕਿਨਾਰੇ ਤੇ ਬੈਠਾ, ਮਨ ਬਿਰਤੀ ਉਸ ਅਕਾਲ ਪੁਰਖ ਨਾਲ ਜੁੜੀ ਹੋਈ ਹੈ ਵੀ ਪ੍ਰਮਾਤਮਾ ਲਾਜ ਰੱਖ ਲਈ ਮੇਰੀ। ਇਧਰ ਸਤਿਗੁਰੂ ਉਹ ਅਕਾਲ ਪੁਰਖ ਪ੍ਰਮਾਤਮਾ ਕਬੀਰ ਬਣ ਕੇ ਸੇਵਾ ਕਰ ਰਹੇ ਨੇ। ਲੋਕ ਹੈਰਾਨ ਨੇ ਵੀ ਭਗਤ ਕਬੀਰ ਵਰਗਾ ਵਿਆਹ ਕਿਸੇ ਨੇ ਨਹੀਂ ਕੀਤਾ। ਲੋਕ ਧੰਨ ਕਬੀਰ ਧੰਨ ਕਬੀਰ ਕਰੀ ਜਾਂਦੇ ਆ ਵੀ ਕਬੀਰ ਸਾਹਿਬ ਧੰਨ ਹੈ, ਇਹੋ ਜਿਹਾ ਵਿਆਹ ਤੇ ਰਾਜੇ ਮਹਾਰਾਜੇ ਨਹੀਂ ਕਰਦੇ। ਉਹਨਾਂ ਦੀਆਂ ਧੀਆਂ ਦਾ ਵਿਆਹ ਨਹੀਂ ਹੁੰਦਾ ਜਿਹੋ ਜਿਹਾ ਵਿਆਹ ਭਗਤ ਕਬੀਰ ਨੇ ਆਪਣੀ ਧੀ ਦਾ ਕੀਤਾ। ਬਰਾਤ ਤੁਰੀ, ਛਾਤੀ ਨਾਲ ਲਾ ਕੇ ਪ੍ਰਮਾਤਮਾ ਨੇ ਭਗਤ ਕਬੀਰ ਦੀ ਧੀ ਨੂੰ ਪਾਲਕੀ 'ਚ ਬਿਠਾ ਕੇ ਵਿਦਾ ਕੀਤਾ। ਰਿਸ਼ਤੇਦਾਰ ਭਗਤ ਕਬੀਰ ਸਾਹਿਬ ਦੀ ਮਾਤਾ ਦੇ ਦੁਆਲੇ ਹੋ ਗਏ। ਮਾਤਾ, ਸੱਚ ਸੱਚ ਦੱਸੀ ਵੀ ਇੰਨਾ ਖਰਚਾ ਕਿੱਥੋਂ ਕੀਤਾ, ਇੰਨਾ ਧਨ, ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ ਕੋਲੇ? ਤੁਸੀਂ ਤੇ ਇੱਕ ਤਾਣਾ ਬੁਣਦੇ ਹੋ, ਖੱਦਰ ਦਾ ਕੱਪੜਾ ਬੁਣਦੇ ਹੋ, ਤਿਆਰ ਕਰਦੇ ਹੋ, ਤੇ ਇੰਨਾ ਪੈਸਾ, ਇੰਨਾ ਧਨ ਨਹੀਂ ਆ ਸਕਦਾ, ਕਿੱਥੋਂ ਆਇਆ? ਇੰਨਾ ਖਰਚਾ ਕਿਵੇਂ ਕੀਤਾ ਤੁਸੀਂ? ਰਾਜੇ ਮਹਾਰਾਜੇ ਨਹੀਂ ਇੰਨਾ ਖਰਚਾ ਕਰਦੇ ਜਿੰਨਾ ਤੁਸੀਂ ਕਰਤਾ। ਹੁਣ ਮਾਂ ਕੋਲੇ ਕੋਈ ਜਵਾਬ ਨਹੀਂ। ਮਾਂ ਭਗਤ ਕਬੀਰ ਸਾਹਿਬ ਜੀ ਦੀ ਬਾਂਹ ਫੜ ਕੇ, ਉਸ ਪ੍ਰਮਾਤਮਾ ਦੀ ਬਾਂਹ ਫੜ ਕੇ ਪੁੱਛਦੀ ਹੈ, ਕਬੀਰ ਪੁੱਤ, ਮੈਨੂੰ ਰਿਸ਼ਤੇਦਾਰ ਸਾਕ ਸੰਬੰਧੀ ਪੁੱਛਦੇ ਨੇ ਵੀ ਇੰਨਾ ਧਨ, ਇੰਨਾ ਪੈਸਾ ਕਿੱਥੋਂ ਆਇਆ, ਇੰਨਾ ਖਰਚਾ ਤੁਸੀਂ ਕਿਵੇਂ ਕੀਤਾ? ਹੁਣ ਮੈਂ ਕੀ ਦੱਸਾਂ ਵੀ ਇਹ ਕਿਵੇਂ ਕੀਤਾ, ਮੈਨੂੰ ਕੀ ਪਤਾ ਏ ਗੱਡੇ ਭਰ ਕੇ ਸਮਾਨ ਦੇ ਕਿੱਥੋਂ ਆਏ। ਮੇਰੀ ਧੀ ਦੇ ਰਾਣੀਆਂ ਵਾਲੇ ਕੱਪੜੇ ਪਾਏ, ਜਿਵੇਂ ਰਾਣੀਆਂ ਦੇ, ਰਾਜੇ ਦੀ ਰਾਣੀ ਹੋਵੇ ਤੇ ਉਹਦੀ ਧੀ ਦਾ ਵਿਆਹ ਹੋਵੇ ਤੇ ਉਹ ਆਪਣੀ ਧੀ ਦੇ ਸੋਹਣੇ ਕੱਪੜੇ ਪਾਉਂਦਾ। ਹੁਣ ਪੁੱਤ ਮੈਨੂੰ ਤੇ ਪਤਾ ਨਹੀਂ ਇਹ ਸਮਾਨ ਕਿੱਥੋਂ ਆਇਆ, ਮੈਨੂੰ ਸੱਚ ਸੱਚ ਦੱਸ ਇਹ ਕਿੱਥੋਂ ਆਇਆ, ਕਿੱਥੋਂ ਕਰਜ਼ਾ ਚੁੱਕਿਆ ਜਾਂ ਕਿਸੇ ਤੋਂ ਉਧਾਰ ਲਏ ਨੇ?
ਕਬੀਰ ਸਾਹਿਬ ਕੋਈ ਵੀ ਜਵਾਬ ਨਹੀਂ ਦਿੰਦੇ, ਕਿਉਂਕਿ ਉਹ ਪ੍ਰਮਾਤਮਾ ਨਾ, ਪ੍ਰਮਾਤਮਾ ਕਿਸੇ ਦਾ ਜਵਾਬਦੇਹ ਨਹੀਂ ਹੁੰਦਾ। ਕਬੀਰ ਸਾਹਿਬ ਜੀ ਨੇ ਬਾਂਹ ਛਡਾਈ ਤੇ ਬਾਹਰ ਚਲੇ ਗਏ। ਜਦੋਂ ਬਾਹਰ ਚਲੇ ਗਏ, ਸ਼ਾਮਾਂ ਪੈ ਗਈਆਂ, ਕਬੀਰ ਸਾਹਿਬ ਘਰ ਹੀ ਨਹੀਂ ਆਏ। ਫਿਕਰ ਪੈ ਗਿਆ ਮਾਂ ਨੂੰ। ਰਿਸ਼ਤੇਦਾਰ ਕਹਿੰਦੇ ਵੀ ਤੂੰ ਝਿੜਕਦੀ ਸੀ, ਤੂੰ ਉਹਦੀ ਬਾਂਹ ਫੜ ਕੇ ਪੁੱਛਿਆ, ਹਲੂਣਾ ਦੇ ਕੇ ਪੁੱਛਿਆ, ਤੇਰਾ ਪੁੱਤ ਗੁੱਸੇ ਹੋ ਕੇ ਕਿਤੇ ਚਲਾ ਗਿਆ। ਮਾਂ ਨੂੰ ਡਰ ਪੈ ਗਿਆ ਵੀ ਪਤਾ ਨਹੀਂ ਗੁੱਸੇ ਹੋ ਕੇ ਕਿੱਥੇ ਚਲਾ ਗਿਆ। ਜਿੱਥੇ ਭਗਤ ਕਬੀਰ ਸਾਹਿਬ ਜੀ ਸਾਧੂ ਮੰਡਲੀ ਦੇ ਵਿੱਚ ਬੈਠਦੇ, ਮਹਾਤਮਾ ਕੋਲੇ ਬੈਠਦੇ, ਮਾਂ ਉਹਨਾਂ ਕੋਲੇ ਜਾਂਦੀ ਹੈ, ਮਹਾਤਮਾ ਜੀ ਕਬੀਰ ਸਾਹਿਬ ਨੂੰ ਦੇਖਿਆ ਕਿਤੇ? ਮੇਰੇ ਪੁੱਤ ਨੂੰ ਦੇਖਿਆ? ਮਹਾਤਮਾ ਕਹਿੰਦੇ ਆ, ਮਾਤਾ ਜਦੋਂ ਦਾ ਤੂੰ ਝਿੜਕਿਆ ਨਾ ਕਬੀਰ ਸਾਹਿਬ ਨੂੰ, ਜਦੋਂ ਦਾ ਤੂੰ ਸਵਾਲ ਕਰਕੇ ਪੁੱਛਿਆ ਵੀ ਇੰਨਾ ਖਰਚਾ, ਇੰਨਾ ਧਨ ਕਿਵੇਂ ਆਇਆ, ਕਿੱਥੋਂ ਆਇਆ ਇੰਨਾ ਸਾਜੋ ਸਮਾਨ, ਤੇ ਉਹ ਗੁੱਸੇ ਹੋ ਕੇ ਕਿਤੇ ਚਲਾ ਗਿਆ ਹੋਇਆ ਹੋਣਾ, ਸਾਡੇ ਕੋਲ ਤੇ ਨਹੀਂ ਆਇਆ। ਤੇਰੀ ਪੋਤੀ ਦਾ ਵਿਆਹ ਹੋ ਗਿਆ ਸੀ, ਕਮਾਉਣ ਵਾਲਾ ਤੇ ਭਗਤ ਕਬੀਰ ਹੀ ਹੈ। ਜੇ ਉਹਨੇ ਕਿਸੇ ਤੋਂ ਉਧਾਰ ਪੈਸੇ ਲਏ ਸੀ ਤੇ ਆਪੇ ਮੋੜ ਦਿੰਦਾ। ਮਾਂ ਨੇ ਕਿਹਾ ਵੀ ਇਹ ਵੀ ਗੱਲ ਠੀਕ ਹੈ, ਮੈਥੋਂ ਗਲਤੀ ਹੋ ਗਈ, ਮੈਨੂੰ ਆਪਣੇ ਪੁੱਤ ਨੂੰ ਝਿੜਕਣਾ ਨਹੀਂ ਚਾਹੀਦਾ ਸੀ। ਹੁਣ ਮਾਂ ਲੱਭਦੀ ਫਿਰਦੀ ਹੈ ਤੇ ਮਾਂ ਨੂੰ ਯਾਦ ਆਇਆ ਵੀ ਜਦੋਂ ਵੀ ਮੈਂ ਕਿਤੇ ਆਪਣੇ ਪੁੱਤ ਨਾਲ ਲੜਾਂ ਤੇ ਉਹ ਗੰਗਾ ਦੇ ਕਿਨਾਰੇ ਤੇ ਜਾ ਕੇ ਬਹਿ ਜਾਂਦਾ ਹੁੰਦਾ। ਮਾਂ ਲੱਭਦੀ ਲੱਭਦੀ ਗੰਗਾ ਦੇ ਕਿਨਾਰੇ ਤੇ ਜਾ ਕੇ ਬਹਿ ਗਈ। ਭਗਤ ਕਬੀਰ ਸਾਹਿਬ ਗੋਡਿਆਂ ਦੇ ਵਿੱਚ ਸਿਰ ਲੈ ਕੇ ਬੈਠੇ ਆ ਤੇ ਮਾਂ ਨੇ ਮੋਢੇ ਤੇ ਜਾ ਕੇ ਹੱਥ ਰੱਖਿਆ, ਕਬੀਰ ਪੁੱਤ ਘਰ ਚੱਲ, ਗੁੱਸੇ ਹੋ ਗਿਆ ਮੇਰੇ ਨਾਲ? ਕਬੀਰ ਸਾਹਿਬ ਹੈਰਾਨ ਆ ਵੀ ਮੈਂ ਗੁੱਸੇ ਹੋ ਗਿਆ। ਗੁੱਸੇ ਤੇ ਮਾਂ ਨੂੰ ਹੋਣਾ ਚਾਹੀਦਾ, ਮੈਂ ਕਿਵੇਂ ਗੁੱਸੇ ਹੋ ਗਿਆ? ਧੀ ਦੇ ਬਰਾਤ ਵਾਲਾ ਦਿਨ ਲੰਘ ਗਿਆ, ਮੇਰੀ ਧੀ ਘਰ ਬੈਠੀ ਹੋਣੀ ਆ, ਵਿਆਹ ਨਹੀਂ ਹੋਇਆ ਹੋਣਾ। ਪਰ ਕਬੀਰ ਸਾਹਿਬ ਨੂੰ ਕੀ ਪਤਾ, ਜਿਸ ਮਹਾਤਮਾ ਨੂੰ ਤੂੰ ਖੱਦਰ ਦਾ ਥਾਨ ਦਿੱਤਾ ਨਾ, ਉਹ ਮਹਾਤਮਾ ਕੋਈ ਆਮ ਮਹਾਤਮਾ ਨਹੀਂ, ਉਹ ਖੁਦ ਪਰਮਾਤਮਾ ਤੇਰੀ ਪਰਖ ਲੈਣ ਵਾਸਤੇ ਦੁਨੀਆ ਤੇ ਆਇਆ ਤੇ ਤੇਰਾ ਹੀ ਰੂਪ ਧਾਰ ਕੇ ਕਬੀਰ ਬਣ ਕੇ ਤੇਰੀ ਧੀ ਦਾ ਕਾਜ ਸਵਾਰ ਗਿਆ। ਆਖੋ ਸਤਨਾਮ ਸ਼੍ਰੀ। ਉਹ ਤੇਰੀ ਧੀ ਦਾ ਕਾਰਜ ਸਵਾਰ ਗਿਆ। ਕਬੀਰ ਦੀ ਮਾਂ ਪੁੱਛਦੀ ਹੈ, ਕਬੀਰ ਪੁੱਤ ਘਰ ਚੱਲ। ਮਾਂ ਘਰ ਕਿਵੇਂ ਜਾਵਾਂ, ਕਿਹੜੇ ਮੂੰਹ ਨਾਲ ਜਾਵਾਂ? ਮੇਰੀ ਧੀ ਦੀ ਸ਼ਾਦੀ ਰੁਕ ਗਈ, ਬਰਾਤ ਵਾਪਸ ਚਲੀ ਗਈ, ਉਹਨਾਂ ਦੀ ਸੇਵਾ ਨਹੀਂ ਹੋਈ। ਮਾਂ, ਜਿਹੜਾ ਤੂੰ ਖੱਦਰ ਦਾ ਮੈਨੂੰ ਥਾਨ ਦਿੱਤਾ ਸੀ ਨਾ ਵੇਚਣ ਵਾਸਤੇ, ਉਹ ਤੇ ਮੈਂ ਕਿਸੇ ਮਹਾਤਮਾ ਨੂੰ ਦਿੱਤਾ, ਤੇ ਮੇਰੀ ਧੀ ਦਾ ਤੇ ਵਿਆਹ ਹੀ ਨਹੀਂ ਹੋਇਆ ਹੋਣਾ। ਮਾਂ ਹੈਰਾਨ ਹੈ ਵੀ ਇਹ ਗੱਲਾਂ ਕਿਹੜੀਆਂ ਕਰਦਾ। ਕਬੀਰਾ, ਕੀ ਕਹੀ ਜਾਂਦਾ ਤੂੰ? ਹੁਣੇ ਤੇ ਤੂੰ ਆਪਣੀ ਧੀ ਦਾ ਵਿਆਹ ਕਰਕੇ ਉਹਨੂੰ ਤੋਰ ਕੇ ਆਇਆ। ਇੰਨਾ ਖਰਚਾ ਕੀਤਾ, ਇੰਨਾ ਖਰਚਾ ਤੇ ਰਾਜੇ ਮਹਾਰਾਜੇ ਨਹੀਂ ਕਰਦੇ ਜਿੰਨਾ ਤੂੰ ਖਰਚਾ ਕਰਤਾ। ਕਬੀਰ ਸਾਹਿਬ ਹੈਰਾਨ ਨੇ ਵੀ ਮੈਂ ਇੰਨਾ ਖਰਚਾ ਕਰਤਾ, ਮੈਂ ਆਪਣੀ ਧੀ ਨੂੰ ਤੋਰਿਆ। ਮਾਂ ਕਹਿੰਦੀ ਤੂੰ ਆਪ ਤੇ ਡੋਲੇ ਵਿੱਚ ਬਹਾਇਆ ਸੀ ਆਪਣੀ ਧੀ ਨੂੰ। ਕਬੀਰ ਸਾਹਿਬ ਕਹਿੰਦੇ ਮਾਂ, ਮੈਂ ਤੇ 3 ਦਿਨ ਹੋ ਗਏ ਗੰਗਾ ਦੇ ਕਿਨਾਰੇ ਤੇ ਬੈਠਾ, ਮੈਂ ਤੇ ਘਰ ਆਇਆ ਨਹੀਂ। ਮੇਰੇ ਨਾਲ ਮਜ਼ਾਕ ਨਾ ਕਰ, ਮਸ਼ਕਰੀਆਂ ਨਾ ਕਰ, ਤੂੰ ਸਾਰੇ ਕਾਰਜ ਤੂੰ ਕੀਤੇ ਨੇ। ਤੇਰੇ ਸੋਹਣੀ ਪੁਸ਼ਾਕ ਪਾਈ ਸੀ ਰਾਜੇ ਮਹਾਰਾਜਿਆਂ ਵਾਲੀ। ਕਬੀਰ ਸਾਹਿਬ ਕਹਿੰਦੇ ਮਾਂ, ਜਦੋਂ ਫਿਰ ਤੇਰੇ ਨਾਲ ਮੈਂ ਗੁੱਸੇ ਹੋ ਕੇ ਗਿਆ ਸੀ, ਮੇਰੇ ਕੱਪੜੇ ਕਿਹੜੇ ਪਾਏ ਸੀ? ਮਾਂ ਨੇ ਕਿਹਾ ਪੁਸ਼ਾਕ ਪਾਈ ਸੀ ਰਾਜਿਆਂ ਵਾਲੀ। ਤੇ ਮਾਂ, ਹੁਣ ਮੇਰੇ ਕੱਪੜੇ ਕਿਹੜੇ ਪਾਏ ਐ? ਜਿਸ ਦਿਨ ਮੈਂ ਤੇਰੇ ਕੋਲੋਂ ਖੱਦਰ ਦਾ ਕੱਪੜਾ ਲੈ ਕੇ ਗਿਆ ਸੀ ਨਾ, ਉਸ ਦਿਨ ਵੀ ਮੇਰੇ ਕੱਪੜੇ ਆਹੀ ਪਾਏ ਸੀ ਤੇ ਅੱਜ ਵੀ ਆਹੀ ਪਾਏ ਨੇ। ਮਾਂ, ਜੇ ਮੈਂ ਰਾਜਿਆਂ ਵਾਲੀ ਪੁਸ਼ਾਕ ਪਾ ਕੇ ਘਰੋਂ ਨਿਕਲਿਆ ਸੀ ਤੇ ਮੇਰੇ ਤਨ ਉੱਤੇ ਰਾਜਿਆਂ ਵਾਲੀ ਪੁਸ਼ਾਕ ਹੋਣੀ ਚਾਹੀਦੀ ਹੈ। ਮਾਂ ਨੇ ਕਿਹਾ ਵੀ ਇਹ ਵੀ ਠੀਕ ਹੈ, ਪਰ ਪੁੱਤ ਜੀ, ਜੇ ਤੂੰ ਨਹੀਂ ਸੀ ਫਿਰ ਉਹ ਕੌਣ ਸੀ? ਜੇ ਤੂੰ ਨਹੀਂ ਸੀ ਫਿਰ ਉਹ ਕੌਣ ਸੀ? ਕਬੀਰ ਨੇ ਕਿਹਾ ਮੈਨੂੰ ਕੀ ਪਤਾ ਮਾਂ, ਉਹ ਕੌਣ ਸੀ? ਨਹੀਂ ਕਬੀਰ ਪੁੱਤ, ਤੂੰ ਝੂਠ ਬੋਲਦਾ। ਲੋਕ ਧੰਨ ਕਬੀਰ ਧੰਨ ਕਬੀਰ ਕਹਿੰਦੇ ਐ, ਮੈਨੂੰ ਸੱਚ ਸੱਚ ਦੱਸ ਕਿੱਥੋਂ ਕਰਜ਼ਾ ਚੁੱਕਿਆ, ਕੀਹਤੋਂ ਉਧਾਰੇ ਪੈਸੇ ਲਏ, ਮੈਨੂੰ ਫਿਕਰ ਹੁਣ ਕਿਵੇਂ ਲਾਵਾਂਗੇ। ਕਬੀਰ ਸਾਹਿਬ ਕਹਿੰਦੇ ਮਾਂ, ਮੈਂ ਸੱਚ ਬੋਲਦਾ, ਮੈਂ ਘਰ ਨਹੀਂ ਆਇਆ। ਕਬੀਰ ਪੁੱਤ, ਤੇਰੀ ਧੀ ਦਾ ਵਿਆਹ ਵੀ ਹੋ ਗਿਆ, ਮਠਿਆਈਆਂ ਕਈ ਪ੍ਰਕਾਰ ਦੀਆਂ ਬਣੀਆਂ, ਹਜੇ ਤੱਕ ਮਠਿਆਈਆਂ ਪਈਆਂ ਨੇ, ਰਿਸ਼ਤੇਦਾਰ ਸਾਕ ਸੰਬੰਧੀ ਘਰ ਬੈਠੇ ਨੇ, ਤੈਨੂੰ ਉਡੀਕ ਰਹੇ ਨੇ, ਘਰ ਚੱਲ। ਕਬੀਰ ਕਹਿੰਦਾ ਮਾਂ ਮਜ਼ਾਕ ਤੇ ਨਹੀਂ ਕਰਦੀ?
ਕਹਿੰਦੀ, ਨਹੀਂ ਪੁੱਤ, ਮਜ਼ਾਕ ਨਹੀਂ ਕਰਦੀ। ਤੇ ਫਿਰ ਮਾਂ, ਮੇਰੀ ਵੀ ਗੱਲ ਸੁਣ, ਮੈਂ ਵਾਕਈ ਘਰ ਨਹੀਂ ਆਇਆ। ਤੇ ਪੁੱਤ, ਫਿਰ ਉਹ ਕੌਣ ਸੀ ਜਿਹੜਾ ਤੇਰੀ ਧੀ ਨੂੰ ਵਿਦਾ ਕਰ ਗਿਆ? ਮਾਂ, ਉਹ ਮੈਂ ਨਹੀਂ, ਮੈਂ ਤੈਨੂੰ ਕਹਿੰਦਾ ਸੀ ਨਾ ਵੀ ਉਹ ਮਹਾਰਾਜ ਸਭ ਦੇ ਕਾਜ ਸਵਾਰਦੇ ਆ, ਫਿਕਰ ਨਾ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਭਲਿਆ ਤੂੰ ਕਿਉਂ ਚਿੰਤਾ ਕਰਦਾ ਹੈ? ਜਿਹਨੂੰ ਤੂੰ ਸਿਮਰਦਾ, ਉਹਨੂੰ ਚਿੰਤਾ ਤੇਰੀ ਹੈ। ਆਖੋ ਸਤਨਾਮ ਸ਼੍ਰੀ, ਉਹਨੂੰ ਚਿੰਤਾ ਤੇਰੀ। ਮਾਂ ਕਹਿੰਦੀ, ਫਿਰ ਉਹ ਕੌਣ ਆ? ਕਹਿੰਦਾ, ਮਾਂ, ਉਹ ਖੁਦ ਖੁਦਾ, ਉਹ ਪ੍ਰਮਾਤਮਾ, ਉਹ ਰਾਮ ਤੇਰਾ ਕਬੀਰ ਬਣ ਕੇ, ਤੇਰਾ ਪੁੱਤ ਬਣ ਕੇ ਤੇਰੇ ਘਰ ਆਇਆ ਤੇ ਮੇਰੇ ਸਾਰੇ ਕਾਰਜ, ਪਿਤਾ ਵਾਲੇ ਕਾਰਜ ਵੀ ਨਿਭਾ ਗਿਆ ਤੇ ਤੇਰਾ ਪੁੱਤ ਬਣ ਕੇ ਪੁੱਤ ਵਾਲੇ ਕਾਰਜ ਵੀ ਅਦਾ ਕਰ ਗਿਆ। ਮਾਂ, ਉਹ ਕੋਈ ਹੋਰ ਨਹੀਂ, ਜਿਹਦੀ ਮੈਂ ਬੰਦਗੀ ਕਰਦਾ, ਉਹੀ ਰੱਬ ਸੀ ਜਿਹੜੇ ਕਾਰਜ ਸਵਾਰ ਗਿਆ। ਆਖੋ ਸਤਨਾਮ ਸ਼੍ਰੀ। ਪ੍ਰਮਾਤਮਾ ਸਦਾ ਹੀ ਆਪਣੇ ਭਗਤਾਂ ਦੀ।